ਥੱਲੇ ਰੋੜੀਆਂ ਚੜੀਆਂ।
ਖੁਰਪਾ ਲੈਣਾ ਉਹਦੀ, ਖੁਰਪਾ ਹੈ ਨੀ।
ਖੁਰਪੇ ਨਾਲ ਨਹੀਂ ਥਾਂ ਕੱਢਿਆ ਨੀ ਜਾਂਦਾ, ਇਹੀ ਕਰ ਰਿਹਾ।
ਗਰਮੀ ਬਹੁਤ ਹੋਈ ਪਈ ਆ।
ਖਿੱਲੂ ਬੈਠਾ ਸੀ ਕੁਦਰਤੀ, ਮੈਂ ਨਰਸ ਦੇ ਨਿਗਾਹਾਂ ਦੇਖਿਆ, ਖਿੱਲੂ ਬੈਠਾ। ਪਹਿਲਾਂ ਮੈਂ ਦੇਖਿਆ ਨਹੀਂ, ਮੈਂ ਬੂਟਾ ਕਹਿੰਦਾ ਕਿਹੜਾ ਬੂਟਾ ਲੈਣਾ, ਉਹ ਮੈਂ ਖਿੱਲੂ ਬੈਠਾ।
ਅੱਛਾ।
ਕਹਿੰਦਾ ਮੇਰੀ ਮਾਸੀ ਦੇ ਮੁੰਡੇ ਦਾ ਹੀ ਹੈ ਇਹ ਨਰਸਰੀ।
ਆ ਦੇਖ ਲੈ, ਆਪਾਂ ਨੇ ਗੁੱਡੀ ਫੂਕੀ ਦੀ ਜਦ ਮੀਂਹ ਪੈ ਗਿਆ ਦੀ, ਦੇਖ ਲੈ।
ਕੋਈ ਨਹੀਂ, ਹੁਣ ਵੀ ਪੈ ਜਾਊਗਾ, ਬਗਾਨਿਆਂ ਦਾ ਬੁਰਾ ਨਹੀਂ ਸੋਚੀਦਾ ਹੁੰਦਾ।
ਹਾਂ।
ਮੀਂਹ ਤਾਂ ਪਊਗਾ ਹੀ ਪਊਗਾ। ਕਿਸੇ ਦਾ ਕੋਈ ਗੱਡੀ ਲੇਟ ਚੱਲਦੀ ਕਹੀਂ, ਰੱਬ ਤਜਰਬਾ ਲੈਂਦਾ, ਦੇਖਦਾ ਰੱਬ ਵੀ ਹੁਣ
ਹੂੰ। ਨੀਤਾ ਦੇ ਦਾ। ਇਹ ਬੂਟੇ ਲੱਗ ਰਹੇ ਨੇ ਨਵੇਂ ਤਰੀਕੇ ਨਾਲ। ਪਹਿਲਾਂ ਟੋਆ ਪੱਟਿਆ, ਫਿਰ ਅਸੀਂ ਪਾਣੀ ਪਾਵਾਂਗੇ, ਫਿਰ ਵਿੱਚ ਬੂਟਾ ਧਰਾਂਗੇ।
ਆ ਵੀ ਉਧਰ ਮੇਰੀ ਮੰਮੀ, ਮੇਰੀ ਦਾਦੀ, ਤੇਰੀ ਦਾਦੀ ਦੇ ਨਾਂ ਦਾ ਆ ਜਾ, ਮਾਤਾ ਦੇ ਨਾਂ ਦਾ, ਮਾਤਾ ਯਾਦਗਿਰੀ ਰਹਿੰਦੀ ਆ ਭਾਈ। ਆਹ। ਹੂੰ ਜੈ ਹੋ ਸ਼ਿਵ ਸ਼ੰਭੂ, ਜੈ ਹੋ ਗੁਰੂਦੇਵ ਮਹਾਰਾਜ ਕੀ ਜੈ। ਉਧਰ ਵੀ ਬਾਨੀ ਨਾ ਕਹਿੰਦੇ।
ਜੈ ਸ਼੍ਰੀ ਰਾਮ।
ਜੈ ਗੁਰੂਦੇਵ ਮਹਾਰਾਜ ਕੀ ਜੈ।